ਤਰਨਤਾਰਨ ਦੇ ਵਿੱਚ ਇੱਕ ਦੁਕਾਨ ਦੇ ਅੰਦਰ ਬੀਤੀ ਰਾਤ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕੋਠੇ ਦਾ ਦਰਵਾਜ਼ਾ ਤੋੜ ਕੇ ਤਿੰਨ ਲੱਖ ਰੁਪਏ ਦੀ ਨਕਦੀ ਤੇ ਹੋਰ ਸਮਾਨ ਚੋਰੀ ਕਰ ਲਿਆ ਗਿਆ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਇੱਥੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਆਏ ਦਿਨ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਤੇ ਤਰਨਤਾਰਨ ਦੇ ਵਿੱਚ ਦਿਨੋ ਦਿਨ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੋ ਰਿਹਾ ਹੈ। ਦੁਕਾਨਦਾਰ ਇਸ ਵੇਲੇ ਡਰੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਆਏ ਦਿਨ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਤਾਜ਼ਾ ਮਾਮਲਾ ਤਰਨਤਾਰਨ ਅੱਡਾ ਬਾਜ਼ਾਰ ਦੇ ਵਿੱਚ ਇੱਕ ਰੈਡੀਮੇਡ ਦੀ ਦੁਕਾਨ ਦਾ ਹੈ, ਜਿੱਥੇ ਦੁਕਾਨ ਦੀ ਛੱਤ ਦਾ ਦਰਵਾਜ਼ਾ ਤੋੜ ਕੇ ਇੱਥੋਂ ਜਿਹੜੇ ਚੋਰ ਨੇ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਨਾਲ ਲੱਗਦੀ ਮੀਟ ਸ਼ੋਪ ਦਾ ਦਰਵਾਜ਼ਾ ਤੋੜ ਕੇ ਉੱਥੋਂ ਦੀ ਲੋਹੇ ਦਾ ਦਾਤਰ ਲੈ ਕੇ ਇਹਨਾਂ ਦੇ ਵੱਲੋਂ ਦਰਵਾਜ਼ਾ ਭੰਨਿਆ ਗਿਆ ਤੇ ਗੱਲੇ ਦੇ ਵਿੱਚ ਪਈ ਤਿੰਨ ਲੱਖ ਦੀ ਨਕਦੀ ਲੈ ਕੇ ਚੋਰ ਰਫੂ ਚੱਕਰ ਹੋਏ ਨੇ। ਰੈਡੀਮੇਡ ਦੁਕਾਨ ਦੇ ਵਿੱਚ ਹੋਰ ਵੀ ਸਮਾਨ ਜਿਹੜਾ ਸੀ ਉਹ ਚੋਰੀ ਹੋ ਚੁੱਕਿਆ ਹੈ। ਦੱਸਦੀ ਕਿ ਇਸ ਦਾ ਪਤਾ ਸਵੇਰੇ ਨੌਂ ਵਜੇ ਜਦ ਦੁਕਾਨਦਾਰ ਦੁਕਾਨ ਖੋਲ੍ਹਣ ਆਇਆ ਤਾਂ ਉਸ ਨੂੰ ਲੱਗਦਾ ਹੈ, ਜਿਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਸੱਦਿਆ ਗਿਆ ਤੇ ਪੁਲਿਸ ਇਸ ਵੇਲੇ ਸੀਸੀਟੀਵੀ ਫੁਟੇਜ ਖੰਗਾਲ ਰਹੀ ਹੈ।
ਇਹ ਜੀ ਇਹਨਾਂ ਨੇ ਹੁਣ ਇਤਲਾਹ ਦਿੱਤੀ ਸਾਨੂੰ ਅੱਜ ਵੀ ਕੱਲ੍ਹ ਰਾਤ ਕੋਈ ਅਣਪਛਾਤੇ ਜਿਹੜੇ ਆ ਛੱਤਾਂ ਉੱਪਰ ਦੀ ਆ ਕੇ ਇਹਨਾਂ ਦੀ ਦੁਕਾਨ ਦੇ ਵਿੱਚ ਕੋਈ ਇੰਟਰ ਹੋਏ ਬੰਦੇ ਅਤੇ ਕੋਈ ਤਿੰਨ ਲੱਖ ਰੁਪਈਆ ਕੈਸ਼ ਦੱਸ ਰਹੇ ਆ ਕਿ ਸਾਡਾ ਚੋਰੀ ਹੋਇਆ। ਹੋਰ ਤਾਂ ਕੋਈ ਸਮਾਨ ਨਹੀਂ ਇਹਨਾਂ ਦਾ ਮਤਲਬ ਗਿਆ, ਅਤੇ ਉਹ ਵੈਰੀਫਾਈ ਕਰ ਰਹੇ ਆ, ਜੋ ਵੀ ਸਾਹਮਣੇ ਆਉਂਦਾ ਸੀ ਸੀ ਟੀ ਵੀ ਫੁਟੇਜ 'ਤੇ ਦੇਖ ਕੇ ਅਤੇ ਜੋ ਵੀ ਤੱਥ ਸਾਹਮਣੇ ਆਏ ਬਣਦੀ ਕਾਰਵਾਈ। ਜੀ ਗਸ਼ਤ ਵਧਾਈ ਗਈ ਆ, ਜੋ ਵੀ ਪੀ ਸੀ ਆਰ ਨਾਈਟ ਸਮੇਂ ਚੱਲਦੇ ਆ ਉਹਨਾਂ ਨੂੰ ਮਤਲਬ ਹਦਾਇਤ ਕੀਤੀ ਗਈ, ਉਹ ਚੱਕਰ ਮਾਰ ਰਹੇ ਆ ਅਤੇ ਗਸ਼ਤ ਵਧਾਈ ਗਈ।
ਇਹ ਚੋਰਾਂ ਦਾ ਪਤਾ ਲੱਗਾ ਕਿਸ ਹਿਸਾਬ ਨਾਲ ਕਿੱਥੋਂ ਆਏ ਚੋਰੀ, ਕਿੱਥੇ ਕਿੱਥੇ ਕਿਸ ਤਰ੍ਹਾਂ ਕਿਸ ਤਰ੍ਹਾਂ ਆਏ?
ਇਹ ਪਿੱਛੋਂ ਬੈਕ ਸਾਈਡ ਤੋਂ ਆਏ ਜੀ, ਸ਼ਟਰ ਵਗੈਰਾ ਤਾਂ ਨਹੀਂ ਟੁੱਟਾ, ਮਤਲਬ ਮੇਨ ਗਲੀ ਦੇ ਵਿੱਚੋਂ ਕੋਈ ਮਤਲਬ ਛੱਤਾਂ ਥਾਣੀ ਕਿਸੇ ਦੇ ਘਰ ਥਾਣੀ ਚਾਹੇ ਪਿੱਛੋਂ ਇੰਟਰ ਕੀਤੇ, ਉਹ ਦੇਖ
ਅੱਛਾ ਜੀ।
ਰਾਤੀ ਦੋ ਵਜੇ।
ਰਹੇ ਆ, ਸੀਸੀਟੀਵੀ ਫੁਟੇਜ ਦੇਖ ਕੇ ਕਲੀਅਰ ਕਰਦੇ ਆ ਜੀ।
ਇੱਕ ਮਿੰਟ ਯਾਰ,
ਲੋਕਾਂ ਵੱਲੋਂ ਕੀ ਦੱਸਿਆ ਗਿਆ, ਕਿੰਨੀਆਂ ਦੁਕਾਨਾਂ ਦੇ ਸਾਨੂੰ ਦੀ ਕੋਸ਼ਿਸ਼ ਕੀਤੀ ਜਾ ਰਹੀ?
ਕੋਈ ਯਾਰ।
ਇਹਨਾਂ ਦੇ ਇਹੀ ਸਿਮਰਨ ਗਾਰਮੈਂਟ ਤੇ ਆ ਲਵਲੀ ਮੀਟ ਸ਼ਾਪ ਤੇ ਹੀ ਆ, ਇਕੱਠੀ ਦੁਕਾਨ ਇੱਕੋ ਹੀ ਆ।
ਹੂੰ ਹੂੰ।
ਮੀਟ ਸ਼ਾਪ ਦਾ ਤਾਂ ਨਹੀਂ ਕੁਛ ਗਿਆ ਆਂਦੇ ਤੇ ਇਹ ਮਤਲਬ ਕੈਸ਼ ਆਂਦੇ ਆ ਜੋ ਵੀ ਆ।
ਕੋਈ ਸੀਸੀਟੀਵੀ ਕੈਮਰੇ ਦੀ ਕੋਈ ਆਈ ਹੋਈ ਫੁਟੇਜ?
ਇਹਨਾਂ ਦੇ ਦੇਖਦੇ ਆ ਜੀ, ਇਹਨਾਂ ਦੀ ਤਾਂ ਖੁਦ ਹੀ ਬੰਦ ਹੈ, ਮਤਲਬ ਇਹਨਾਂ ਆਫ ਕਰ ਜਾਂਦੇ ਆ। ਦੁਕਾਨ ਦੇ ਵਿੱਚ ਸੀਸੀਟੀਵੀ ਫੁਟੇਜ ਲੱਗੇ ਆ ਪਰ ਉਹ ਬੰਦ ਕਰ ਗਏ ਰਾਤ।
ਕੀ ਚੱਲਦੇ ਚੱਲਦੇ ਰਹਿਣੇ ਚਾਹੀਦੇ ਆ?
ਚੱਲਦੇ ਰਹਿਣੇ ਚਾਹੀਦੇ ਤਾਂ ਹੀ ਫਿਰ ਸੁਖਾਲਾ ਹੋ ਜਾਂਦਾ ਜੀ ਮਤਲਬ।
ਚਲੋ।
ਓਕੇ।